ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦੋਸਤੋ, ਅੱਜ ਅਸੀਂ ਬਣਾ ਰਹੇ ਹਾਂ ਪਕੌੜੇ, ਆਲੂ ਪਕੌੜੇ। ਤੁਹਾਨੂੰ ਦਿਖਾਉਂਦੇ ਹਾਂ ਬਣਦੇ, ਦੇਖਿਓ ਹੁਣ ਖਾਉਂਗੇ ਫਿਰ ਆਪਾਂ। ਇੱਧਰ ਚੱਲ ਰਹੀ ਹੈ ਤਿਆਰੀ, ਅੱਗ ਬਲ ਗਈ ਚੁੱਲ੍ਹੇ ਵਾ। ਆਹ ਦੇਖੋ ਚੁੱਲ੍ਹਾ।
ਤੇਲ ਪਾਣਾ ਹਲੀ, ਤੇਲ ਪਾਇਆ ਨਹੀਂ।
ਕੜਾਹੀ ਹੋ ਰਹੀ ਹੈ ਗਰਮ।
ਕੜਾਹੀ ਗਰਮ ਹੋ ਰਹੀ ਹੈ ਹਲੀ। ਅੱਗ
ਚੁੱਲ੍ਹੇ ਵਾਲਾ ਬਈ ਆਪਣਾ ਦੇਸੀ ਦੇਸੀ ਕੰਮ ਹੈ ਸਾਰਾ।
ਅੱਗ ਬਲਦੀ ਹੈ।
ਆਹ ਆਪਣਾ ਕਾਜੀ ਸਾਹਿਬ ਹੈ।
ਵਧੀਆ ਅੱਗ ਬਲ ਰਹੀ ਹੈਗੀ।
ਖਾਊਂਗਾ ਰੇ ਪਕੌੜੇ? ਹੈਂ? ਖਾਊਂਗਾ?
ਇੱਕ ਮਿੰਟ।
ਖਾਊਂਗਾ ਕਾਜੀ? ਖਾ ਲਈ ਯਾਰ, ਖਾਣੇ ਤਾਂ ਤੈਂ ਆਪ ਹੀ ਆ ਜਦ ਬਣਨੇ ਸਵਾਦ। ਪਾ ਯਾਰ ਤੇਲ ਛੇਤੀ ਮਾ, ਉਧਰ ਮਸਾਲਾ ਤਿਆਰ ਕਰਾਂ ਮੈਂ। ਲਓ ਵੀ, ਆ ਰਿਹਾ ਤੇਲ ਆਪਣਾ ਵਿੱਚ।
ਆ ਪਾ ਲਿਆ ਹਲਵਾਈ ਨੇ ਤੇਲ।
ਪੈ ਗਿਆ ਬਈ ਤੇਲ, ਬਸ ਬਸ ਬਹੁਤ ਹੈ, ਬਣ ਜਾਣੇ ਮੈਂ ਵਾਧੂ। ਉਹਦਾ ਕੜਾਹੀ ਬੜੀ ਹੈ, ਘੱਟ ਦਿਖ ਰਿਹਾ ਬਈ, ਇਹ ਕੜਾਹੀ ਹੈ ਬੜੀ, ਤੇਲ ਦਿਖ ਰਿਹਾ ਘੱਟ।
ਲਾਈਟ ਕੌਣ ਦਿਖਾ ਰਿਹਾ ਬਈ?
ਬਾਕੀ ਹੁਣ ਦੇਖਿਓ ਬਣਦਾ। ਇੱਧਰ ਬਣ ਰਹੇ ਪਕੌੜੇ, ਉੱਧਰ ਹੋ ਰਹੀ ਧਾਰ ਕੀ ਤਿਆਰੀ, ਧਾਰ ਨਿਕਲਣ ਲੱਗੀ ਹੈ ਮੈਂਸ ਕੀ। ਇੱਧਰ ਚੱਲ ਰਹੀ ਵੀਡੀਓ ਕਾਲ ਪਿੱਛੇ ਬਲਰ ਕੇ ਵਿੱਚ। ਦੇਖਿਓ ਚਲੋ। ਇੱਧਰੋਂ ਬੇਸਣ ਆ ਗਿਆ ਆਪਣਾ, ਬੇਸਣ ਆਪਣੇ ਕੋਲ ਖਤਮ ਤਾ, ਆ ਗਿਆ ਬੇਸਣ ਇੱਧਰ।
ਕਰਨਾ ਤਾਂ ਕੱਖ ਤਾਂ ਕਰਵਾ ਦਿੰਦਾ।
ਇੱਧਰ ਕੱਢੂਗੇ ਆਪਾਂ ਧਾਰ ਹੁਣ, ਮੈਂਸ ਹੀ ਖੜੀਆਂ ਇਹ। ਧੂੰਆਂ ਕੱਟੀ। ਉਹ ਮਿੱਤਰੋ, ਆਹ ਆਪਣਾ ਮਸਾਲਾ ਆਲੂ ਤਿਆਰ ਹੈ, ਇਹਦੇ ਵਿੱਚ ਛਾਣਨਾ ਬੇਸਣ। ਫਿਰ ਦੇਖਿਓ ਬਣਦੇ ਪਕੌੜੇ ਕਿਸ ਤਰ੍ਹਾਂ ਬਣਨਗੇ ਫਿਰ ਤੜ ਤੜ। ਕੋਈ ਨਹੀਂ, ਕੋਈ ਨਹੀਂ, ਛਾਣ ਦੇਣਾ।
ਮੰਮੀ ਛਾਣ ਰਹੀ ਹੈ ਕਿ ਬੇਸਣ।
ਪਕੌੜੇ ਖਾਣੇ ਆ ਬਈ, ਹੁਣ ਦੇਖਿਓ ਘੈਂਟ ਜਿਹੇ ਬਣਨਗੇ। ਉਧਰ ਆਪਣਾ ਤੇਲ ਵੀ ਗਰਮ ਹੀ ਆ, ਮੈਨੂੰ ਲੱਗ ਰਿਹਾ ਹੋ ਗਿਆ ਗਰਮ।
ਜ਼ਿਆਦਾ ਹੀ ਹੋ ਗਿਆ।
ਦੇਖੀ ਮੈਂ ਆਲੂ ਗੇਰ ਕੇ ਇੱਕ। ਪਾਣੀ ਵੀ ਆ ਗਿਆ। ਤੇਲ ਗਰਮ ਹੈ ਬਈ ਆਪਣਾ, ਦੇਖੋ ਕਿਸ ਤਰ੍ਹਾਂ ਪੂਰਾ ਗਰਮ ਹੋ ਗਿਆ ਤੇਲ।
ਕਮ ਗਾਲਣ ਤੇ ਬ੍ਰੈਡਾਂ ਤੇ।
ਹੋਰ ਮੈਂ ਕਿਹਾ ਤਾਂ
ਚੱਲ ਦੇਖਿਆ ਕੋਈ ਨਹੀਂ, ਆਲੂ ਮੈਂ ਖਾ ਕੇ ਦੇਖਿਆ ਪਹਿਲਾਂ। ਲੋ ਵੀ ਆਪਣਾ ਤੇਲ ਚੈੱਕ ਕਰ ਲੈਣਾ।
ਲਾਈਟ ਬੰਦ ਹੈ ਤੇਰੇ। ਫਲੈਸ਼ ਬੰਦ ਹੈ।
ਕੱਢ ਦੇ।
ਕੋਈ ਨਹੀਂ।
ਅੱਛਾ, ਰੈਡੀ ਹੋ ਗਿਆ ਸਾਹਮਣੇ।
ਤੇਲ ਹੋ ਗਿਆ ਬਈ। ਲੋ ਜੀ, ਪਕੌੜੇ ਬਣਨੇ ਸ਼ੁਰੂ ਆ।
बोले, कर ले।
ਖਵਾ ਲਿਆ।
वही जा खा रहा।
ਲਓ ਵੀ ਪਕੌੜੇ ਕਿੰਨੇ ਘੈਂਟ ਬਣ ਰਹੇ, ਦੇਖੋ।
ਹਾਂ, ਲੱਗ ਗਈ।
ਲੋ ਵੀ ਆ ਬੰਦਾ ਖਾਣੇ ਨੂੰ ਵੀ ਆ ਗਿਆ, ਹਰੋ ਵੀ ਚੱਕ ਲਿਆ।
ਸਮਾਨ।
ਅਖਬਾਰ ਵੀ ਇਹਦੇ ਵਿੱਚ ਪਾ ਕੇ ਦਿਓ ਮੈਨੂੰ ਕਹਿ ਰਿਹਾ। ਕੋਈ ਨਹੀਂ, ਬਣ ਤਾਂ ਜਾਣ ਦੇ ਯਾਰ ਹੁਣ।
ਲੈ, ਲੈ।
ਉਹਨੇ ਕੁਰਸੀ ਲੈ ਕੇ ਦਵਾ, ਮੈਂ ਕੁਰਸੀ ਤੇ ਬੈਠ ਜਾ।
ਲੋ ਵੀ ਚੱਲ ਰਿਹਾ ਕੰਮ ਮਾਰੋ ਮਾਰ, ਬਣ ਰਹੇ ਪਕੌੜੇ। ਪੂਰਾ ਮਾਰੋ ਮਾਰ ਹੈ ਕੰਮ। ਉਹ ਬਣ ਰਹੇ ਪਕੌੜੇ। ਲੋ ਵੀ ਦੇਖੋ ਤਾਂ ਕਹੇ ਜਿਹਾ, ਚੈੱਕ ਕਰੋ ਬਾਈ ਪਕੌੜੇ ਆਪਣੇ। ਪਕੌੜੇ ਮਾੜਾ ਚੈੱਕ ਕਰਿਓ ਕਹੇ ਜਿਹਾ। ਇੱਧਰ ਪਕੌੜੇ ਤਲਨੇ ਵਾਲਾ ਨਾ, ਪਾਣੇ ਵਾਲਾ ਹਲਵਾਈ ਹੋ ਗਿਆ ਚੇਂਜ। ਸਾਰੇ ਹੀ ਹਲਵਾਈ ਬਣੇ ਵੇ ਬਾਈ ਇੱਥੇ। ਹੁਣ ਗੇਰੂਗਾ ਵਿੱਚ ਇੱਧਰ ਨਿਕਲਣ ਲੱਗ ਗਏ ਪਕੌੜੇ। ਨਿਕਲਣ ਲੱਗ ਗਏ ਪਕੌੜੇ ਆਪਣੇ।
ਹੋਰ?
ਆ ਪਾਣੇ ਵਾਲਾ ਤਿਆਰ ਹੈ।
ਬਥੇਰੇ ਬਣਾਏ ਪਹਿਲਾਂ ਮੈਂ।
ਗਿੱਲੇ ਜਿਹੇ ਹੋ ਗਏ।
ਹੋਰ ਪੈ ਜੂਗਾ। ਵੀਡੀਓ ਨੂੰ ਮਾਰੀ ਨੂੰ ਸ਼ੇਅਰ ਜ਼ਰੂਰ ਕਰੋ। ਲੋਕ ਦੇਖ ਹੀ ਬਹੁਤ ਘੱਟ ਰਹੇ ਆ ਵੀਡੀਓ ਨੂੰ।
ਪਕੌੜੇ ਬਣ ਕੇ ਤਿਆਰ ਹੈ ਹੁਣ, ਇਹਨੂੰ ਖਾਵਾਂ ਹੁਣ। ਦੇਖਿਆ ਇਹਨੂੰ ਕਿਹਾ ਹੈ। ਲੋ ਵੀ ਆ ਦੇਖੋ, ਟੇਸਟ ਦੇਖੋ ਮੈਂ ਕਿਹੋ ਜਿਹਾ।
ਮੈਨੂੰ ਲੱਗਦਾ ਆਟਾ ਪਊਗਾ, ਪਾ ਦੇ ਆਟਾ।
ਸਵਾਦ ਬਣੇ ਬਾਈ।
ਫਿਰ ਕੜਾਈ ਕੁੰਡੇ ਜੇ ਗਲਤ ਕਰੇ ਵੇ, ਥੋੜਾ ਜਿਹਾ ਐ ਹੋਣੀ ਜੀ। ਨਾ, ਫਿਰ ਇੱਧਰਲੇ ਘਰੋਂ ਆਉਂਦੇ ਆ।
ਅਦਰਕ ਦਾ ਟੇਸਟ ਬਹੁਤ ਵਧੀਆ ਆ ਰਿਹਾ, ਅਦਰਕ ਪਾਇਆ ਵਿੱਚ, ਹਰੀ ਮਿਰਚਾਂ।
ਅੱਛਾ, ਮੰਗਲ ਵੀ ਆ ਗਏ।
ਪਕੌੜੇ ਬਾਈ ਇੱਕ ਨੰਬਰ ਬਣੇ ਆ, ਵਧੀਆ। ਪੂਰੇ ਸਵਾਦ।
ਕੌੜੇ ਕੌੜੇ ਜਿਹੇ ਆ।
ਲਓ ਵੀ, ਚੱਲ ਰਿਹਾ ਕੰਮ ਪਕੌੜਿਆਂ ਦਾ। ਬਸ ਆਪਣਾ ਥੋੜਾ ਜਿਹਾ ਰਹਿ ਕੰਮ, ਰੈਡੀ ਹੈ, ਬਣ ਗਏ। ਗੈਲ ਕੀ ਗੈਲ ਆਪਣੇ ਚੱਲ ਰਹੇ ਆ ਖਾਣੇ ਵਾਲੇ। ਲੋ ਵੀ ਮਿੱਤਰੋ, ਪਕੌੜੇ ਖਾ ਲਏ।
ਦੋ ਤਿੰਨ ਵਾਰ ਅਦਰਕ ਆ ਗਿਆ ਮੇਰੇ ਮੂੰਹ ਨੂੰ।
ਪਕੌੜੇ ਬਣੇ ਵਧੀਆ, ਉਹ ਬੰਦੇ ਆਪਣੇ ਹੁਣ ਹੋ ਲੇ ਵਿਹਲੇ ਜੇ ਬਸ। ਤੁਹਾਨੂੰ ਇਹ ਸਾਡਾ ਵਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਧੰਨਵਾਦ।